ਆਮ ਆਦਮੀ ਪਾਰਟੀ ਅਤੇ ਭਾਜਪਾ ਨੂੰ ਲੱਗ ਸਕਦਾ ਵੱਡਾ ਝਟਕਾ, ਕਿਉਂਕਿ ਭਾਜਪਾ ਅਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਈ ਲੋਕ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਦੱਸ ਦਈਏ, ਹਲਕਾ ਭੋਆ ਦੇ ਪਿੰਡ ਡੇਰੀਵਾਲ ਵਿਖੇ ਲੋਕੀ ਜਿਹੜੇ ਨੇ ਉਹ ਵੱਧ ਚੜ੍ਹ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ ਤੇ ਇਸ ਮੌਕੇ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਉਹਨਾਂ ਦਾ ਮਾਨ ਸਨਮਾਨ ਜਿਹੜਾ ਹੈ ਉਹ ਕੀਤਾ ਤੇ ਕਾਂਗਰਸ ਪਾਰਟੀ ਦੇ ਨਾਲ ਜੁੜਨ ਦੇ ਲਈ ਉਹਨਾਂ ਦਾ ਦਿਲੋਂ ਧੰਨਵਾਦ ਕੀਤਾ ਤੇ ਉਹਨਾਂ ਨੂੰ ਆਸ਼ਵਾਸਨ ਦਿਵਾਇਆ ਕਿ ਇਸ ਪਾਰਟੀ ਦੇ ਵਿੱਚ ਉਹਨਾਂ ਨੂੰ ਤਮਾਮ ਉਹ ਹੱਕ ਜਿਹੜੇ ਨੇ ਹੋਣੇ ਚਾਹੀਦੇ ਨੇ, ਜੋ ਉਹਨਾਂ ਨੂੰ ਪਹਿਲਾਂ ਪਾਰਟੀਆਂ 'ਚ ਨਹੀਂ ਮਿਲੇ, ਉਹ ਦਿੱਤੇ ਜਾਣਗੇ ਤੇ ਉਹਨਾਂ ਨੂੰ ਮਾਨ ਸਨਮਾਨ ਜਿਹੜਾ ਹੈ ਉਹ ਪੂਰਾ ਬਖਸ਼ਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ ਤੇ ਹੁਣ ਤੱਕ ਜਿਹੜੀਆਂ ਨਵੀਆਂ ਪਾਰਟੀਆਂ ਉੱਠੀਆਂ ਨੇ, ਉਹਨਾਂ ਦੇ ਵਿੱਚੋਂ ਕਈ ਲੋਕ ਜਿਹੜੇ ਨੇ ਉਹਨਾਂ ਨੂੰ ਪਤਾ ਲੱਗ ਚੁੱਕਿਆ, ਉਹਨਾਂ ਦੀਆਂ ਅੱਖਾਂ ਖੁੱਲ੍ਹ ਚੁੱਕੀਆਂ ਨੇ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਜਿਹੜਾ ਉਹ ਸਿਰਫ ਨਾਮ ਦੀ ਸਰਕਾਰ ਹੈ, ਲੋਕਾਂ ਦੇ ਹਿੱਤ ਦੇ ਵਿੱਚ ਕੰਮ ਕਰਨ ਵਾਲੀ ਜਾਂ ਲੋਕਾਂ ਦੀ ਭਲਾਈ ਦੇ ਲਈ ਨਹੀਂ ਸੋਚ ਸਕਦੀ। ਤੇ ਇਸ ਮੌਕੇ ਤੇ ਜਿਹੜੇ ਲੋਕ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਦੇ ਨਾਲ ਵੀ ਸਾਡੇ ਪੱਤਰਕਾਰ ਵੱਲੋਂ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਜਿਹੜਾ ਹੈ ਉਹ ਸ਼ੇਅਰ ਕੀਤਾ ਹੈ ਤੇ ਕੀ ਉਹਨਾਂ ਨੂੰ ਐਕਸਪੈਕਟੇਸ਼ਨਸ ਨੇ, ਕੀ ਉਹ ਕਰਨਾ ਚਾਹੁੰਦੇ ਨੇ ਤੇ ਕਿਸ ਕਾਰਨ ਉਹਨਾਂ ਨੇ ਆਮ ਆਦਮੀ ਪਾਰਟੀ ਜਾਂ ਫਿਰ ਭਾਜਪਾ ਨੂੰ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ, ਇਹ ਵੀ ਵਜ੍ਹਾ ਜਾਣਾਂਗੇ। ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰੀ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਵੱਲੋਂ ਡੇਰੀਵਾਲ ਵਿਖੇ, ਹਲਕਾ ਭੋਆ ਦੇ ਡੇਰੀਵਾਲ ਵਿਖੇ ਸਾਬਕਾ ਵਿਧਾਇਕ ਜੋਗਿੰਦਰਪਾਲ ਦਾ ਢੋਲ ਨਗਾੜਿਆਂ ਦੇ ਨਾਲ ਸਵਾਗਤ ਕੀਤਾ ਗਿਆ ਹੈ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਗੱਲਬਾਤ ਜੋਗਿੰਦਰਪਾਲ ਜੀ ਦੇ ਨਾਲ ਹੋਈ ਹੈ, ਜੋ ਕਿ ਸਾਬਕਾ ਵਿਧਾਇਕ ਨੇ, ਜਿਨ੍ਹਾਂ ਦੇ ਵੱਲੋਂ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਵਾਲੇ ਲੋਕਾਂ ਦਾ ਸਵਾਗਤ ਕੀਤਾ ਗਿਆ ਹੈ ਤੇ ਉਹਨਾਂ ਲੋਕਾਂ ਨਾਲ ਵੀ ਗੱਲਬਾਤ ਕਰਨੇ।
ਕਾਂਗਰਸ ਪਾਰਟੀ ਇਸ ਕਰਕੇ ਮੈਂ ਜੁਆਇਨ ਕੀਤੀ ਹੈ। ਸਭ ਤੋਂ ਪਹਿਲਾਂ ਇਹਨਾਂ ਨੇ ਜਿਹੜੇ ਵੀ ਕੰਮ ਕਰਵਾਏ ਹੈ, ਜਿੱਦਾਂ ਵੀ ਕਰਵਾਏ, ਮੈਨੂੰ ਬੜੇ ਚੰਗੇ ਲੱਗੇ ਕੰਮ ਜੇ। ਇੱਕ ਵਾਰ ਕਹਿਣ ਤੇ ਹਰ ਇੱਕ ਦਾ ਕੰਮ ਹੋ ਜਾਂਦਾ ਹੈ, ਜੋ ਵੀ ਹੁੰਦਾ ਹੈ। ਤੇ ਬਾਕੀ ਜਿੰਨੇ ਵੀ ਆਮ ਪਾਰਟੀ ਹੈ, ਬੀਜੇਪੀ ਹੈ, ਕੋਈ ਵੀ ਹੈ, ਦਫ਼ਤਰਾਂ ਚੱਲ ਜਾਓ, ਕਿਤੇ ਚੱਲ ਜਾਓ, ਧਰਨੇ ਲਾ ਲਓ, ਕਿਸੇ ਦੇ ਕੰਨ ਤੱਕ ਜੂੰ ਨਹੀਂ ਖਰਕਦੀ ਹੈਗੀ। ਤੇ ਇਹਨਾਂ ਦਾ ਕੀ ਹੈ, ਇਹਨਾਂ ਦਾ ਇੱਕ ਵਾਰ ਜਾਂਦੇ ਹਾਂ, ਗੇਟ ਤੇ ਜਾਂਦੇ ਹਾਂ, ਤਾਂ ਪਹਿਲੀ ਵਾਰ ਤਾਂ ਬੂਹਾ ਖੁੱਲ੍ਹਾ ਹੀ ਹੁੰਦਾ, ਜਦੋਂ ਮਰਜ਼ੀ ਚੱਲ ਜਾਓ, ਉਹਨਾਂ ਦਾ ਗੇਟ ਖੁੱਲ੍ਹਾ ਹੀ ਰਹਿੰਦਾ ਹੈ। ਤੇ ਕਿਆ ਭਾਵੇਂ ਛੋਟਾ ਚੱਲ ਜਾਵੇ, ਬੱਚਾ ਚੱਲ ਜਾਵੇ, ਕੋਈ ਮੇਰੀ ਭੈਣ, ਕੋਈ ਮਾਂ ਚੱਲ ਜਾਵੇ, ਕਿਸੇ ਨੂੰ ਕੋਈ ਨਾਂਹ ਨਹੀਂ ਹੈਗੀ। ਤੇ ਜਿਸ ਤੋਂ ਕਰਕੇ ਕਾਂਗਰਸ ਪਾਰਟੀ ਕਾਮਯਾਬ ਹੈਗੀ ਹੈ ਤੇ ਕਾਮਯਾਬ ਰਹੂਗੀ ਆਉਣ ਵਾਲੇ ਟਾਈਮ ਤੱਕ। ਆਉਣ ਵਾਲਾ ਟਾਈਮ ਇੱਦਾਂ ਦਾ ਹੈ ਕਿ ਕਾਂਗਰਸ ਪਾਰਟੀ ਦਾ ਹੀ ਜਿਹੜੇ ਸਾਡੇ ਜੋਗਿੰਦਰਪਾਲ ਜੀ ਹੈਗੇ ਹੈ, ਸਾਨੂੰ ਇੰਨਾ ਪਤਾ ਹੀ ਆਉਣ ਵਾਲੇ ਮੰਤਰੀ ਹੈ ਤੇ ਆਉਣ ਵਾਲੇ ਮੰਤਰੀ ਹੈਗੇ ਆ ਜੇ।
ਕਹਿ ਸਕਦੇ ਇਸ ਪਾਰਟੀ ਦੇ ਵਿੱਚ ਮਾਨ ਸਨਮਾਨ ਮਿਲੇਗਾ ਤੁਹਾਨੂੰ?
ਮੈਂ ਕਿਹਾ ਜੀ ਪੂਰਾ ਮਿਲੋ, ਮੈਨੂੰ ਹੋਰ ਕੋਈ ਪਾਰਟੀ 'ਚੋਂ ਇੰਨਾ ਮਾਨ ਸਨਮਾਨ ਨਹੀਂ ਮਿਲਿਆ। ਮਾਨ ਸਨਮਾਨ ਮੈਨੂੰ ਅੱਜ ਹੀ ਮਿਲ ਗਿਆ ਹੈ। ਜਿੰਨੀ ਪਬਲਿਕ ਆਈ ਹੈ, ਕੋਈ ਪੈਸਾ ਦੇ ਕੇ, ਕੋਈ ਨਹੀਂ ਇਕੱਠੀ ਕੀਤੀ, ਸਾਰੀ ਆਪਣੇ ਦਿਲੋਂ ਆਈ ਹੈ। ਸਭ ਤੋਂ ਵੱਡੇ ਮੰਤਰੀ ਸਾਹਿਬ, ਆਪਣੇ ਐਮਐਲਏ ਸਾਹਿਬ ਵੀ ਆਏ ਨੇ।
ਦੇਖੋ, ਕਹਿਣਾ ਕੀ ਹੈ, ਜਦੋਂ ਇੱਕ ਪਰਿਵਾਰ ਦੀ ਡਿਵੈਲਪਮੈਂਟ ਹੁੰਦੀ ਹੈ, ਪਰਿਵਾਰ ਨਾਲ ਪਰਿਵਾਰ ਜੁੜਦੇ ਹੈ ਤੇ ਪਰਿਵਾਰ ਵੱਡਾ ਹੁੰਦਾ ਹੈ ਤੇ ਖੁਸ਼ੀ ਹੁੰਦੀ ਹੈ। ਅੱਜ ਨੀਰਜ ਜੀ ਡੇਰੀਵਾਲ ਤੋਂ ਕਾਫੀ ਆਪਣੇ ਸਾਥੀਆਂ ਨੂੰ ਲੈ ਕੇ 'ਆਪ' ਪਾਰਟੀ ਨੂੰ ਛੱਡ ਕੇ ਤੇ ਕਾਂਗਰਸ ਪਾਰਟੀ ਦੀਆਂ ਨੀਤੀਆਂ, ਕਾਂਗਰਸ ਪਾਰਟੀ ਦਾ ਇੱਕ ਕਲਚਰ ਦੇਖ ਕੇ ਇਹ ਅੱਜ ਕਾਂਗਰਸ ਪਾਰਟੀ ਸ਼ਾਮਲ ਹੋਏ ਨੇ। ਮੇਰੇ ਵੱਲੋਂ ਔਰ ਮੇਰੀ ਪਾਰਟੀ ਵੱਲੋਂ ਇਹਨਾਂ ਦਾ ਬਿਲਕੁਲ thanks. ਔਰ ਮੈਂ ਬਾਬੇ ਨਾਨਕ ਅੱਗੇ ਅਰਦਾਸ ਕਰਦਾ, ਪ੍ਰਾਰਥਨਾ ਕਰਦਾ, ਬਾਬੇ ਨਾਨਕ ਦਾ ਇਹਨਾਂ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ ਤੇ ਸਾਰੇ ਹੀ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ।
ਕਹਿੰਦੇ ਨੇ ਅਕਸਰ ਜਿਹੜੇ ਪਾਰਟੀ ਛੱਡਦੇ ਨੇ, ਉਹਨਾਂ ਨੂੰ ਮਾਨ ਸਨਮਾਨ ਨਹੀਂ ਆਪਣੀਆਂ ਪਾਰਟੀਆਂ 'ਚ ਮਿਲਦਾ ਤੇ ਫਿਰ ਛੱਡਦੇ ਨੇ। ਕੀ ਇਸ ਪਾਰਟੀ 'ਚ ਵੀ ਮਾਨ ਸਨਮਾਨ ਮਿਲੇਗਾ?
ਦੇਖੋ, ਗੱਲ ਇਹ ਹੈ, ਕਾਂਗਰਸ ਪਾਰਟੀ, ਮੈਂ ਪਹਿਲੇ ਕਿਹਾ, ਉਹਦਾ ਕਲਚਰ ਹੈ। ਕਾਂਗਰਸ ਪਾਰਟੀ ਜਿਹੜੀ ਹੈ, ਕੋਈ ਨਵੀਂ ਪਾਰਟੀ ਨਹੀਂ, ਸਭ ਤੋਂ ਪੁਰਾਣੀ ਪਾਰਟੀ ਹੈ। ਔਰ ਕਾਂਗਰਸ ਪਾਰਟੀ ਜਦੋਂ ਜਦੋਂ ਵੀ ਦੇਸ਼ ਦੇ ਵਿੱਚ ਆਈ, ਜਦੋਂ ਜਦੋਂ ਵੀ ਸੂਬੇ ਦੇ ਵਿੱਚ ਆਈ, ਹਮੇਸ਼ਾ ਦੇਸ਼ ਔਰ ਸੂਬੇ ਦੀ ਜਿਹੜੀ ਹੈ ਡਿਵੈਲਪਮੈਂਟ ਹੋਈ ਹੈ। ਤੁਸੀਂ ਦੇਖਿਆ ਹੀ ਹੈ, ਅੱਜ 75-76 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਤੇ ਕਾਂਗਰਸ ਪਾਰਟੀ ਦਾ ਇਤਿਹਾਸ ਦੇਖ ਲਓ। ਇਹ ਜਿਹੜੇ ਸੈਂਟਰ ਸਰਕਾਰ 'ਚ ਹੁਣ ਨਵੇਂ ਆ ਕੇ ਬੀਜੇਪੀ ਵਾਲੇ ਬੈਠੇ ਆ, ਬਿਲਕੁਲ ਜਿੱਦਣ ਦੇ ਬੈਠੇ ਉਸ ਦਿਨ ਦਾ ਦੇਸ਼ ਦਾ ਬੇੜਾ ਗਰਕ ਹੁੰਦਾ ਜਾ ਰਿਹਾ। ਔਰ ਜੋ ਉਹਨੇ ਕਿਹਾ, ਝੂਠ ਤੇ ਝੂਠ, ਇਹ ਜ਼ਿਆਦਾ ਦਿਨ ਨਹੀਂ ਚੱਲਦਾ, ਉਹਦੀ ਕੋਈ ਜ਼ਿਆਦਾ ਲਾਈਫ ਨਹੀਂ ਹੁੰਦੀ। ਜਿਹੜੇ ਹੁਣ ਇਹ ਸਟੇਟ ਦੇ ਵਿੱਚ ਆ ਗਏ ਆ, ਇਹ ਤੇ ਬਿਲਕੁਲ ਹੀ ਝੂਠੇ ਆ। ਇਹ ਜੋ ਕਹਿੰਦੇ ਆ ਉਹ ਕਰਦੇ ਨਹੀਂ। ਜੋ ਹੈ ਹੀ ਨਹੀਂ ਇਹਨਾਂ ਕੋਲ ਕੁਛ ਵੀ ਕਰਨ ਜੋਗਾ, ਨਾ ਤੇ ਇਹਨਾਂ ਕੋਲ ਪੈਸੇ ਹੈ, ਨਾ ਇਹਨਾਂ ਨੂੰ ਕੋਈ ਤਜਰਬਾ ਹੈ, ਨਾ ਕੋਈ ਇੰਨੇ ਪੜ੍ਹੇ ਲਿਖੇ ਹੈ। ਹਮੇਸ਼ਾ ਜਿਹੜੀਆਂ ਸਰਕਾਰਾਂ ਚੱਲਦੀਆਂ, ਉਹ ਤਜਰਬੇਕਾਰ ਤੇ ਪੜ੍ਹੇ ਲਿਖੇ ਬੰਦੇ ਚਲਾ ਸਕਦੇ ਆ। ਇਹ ਵੀ ਨਹੀਂ ਹੁੰਦਾ ਵੀ ਬਹੁਤੇ ਪੜ੍ਹੇ ਲਿਖੇ ਹੋਣ, ਜਿਹੜੇ ਤਜਰਬੇਕਾਰ ਆਦਮੀ ਨੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।